ਨਾ ਕੀ ਗੱਲ ਬੇਬੇ, ਹੁਣ ਤੂੰ ਉੱਠ ਕੇ ਪਾਣੀ ਵੀ ਨਹੀਂ ਪੀ ਸਕਦੀ? ਮੈਂ ਹੋਰ ਵੀ ਬਥੇਰੇ ਕੰਮ ਕਰਨੇ ਨੇ, ਵਿਹਲੀ ਥੋੜੀ ਆ ਮੈਂ ਤੁਹਾਡੇ ਲਈ। ਨੌਕਰਾਣੀ ਸਮਝ ਰੱਖਿਆ ਮੈਨੂੰ।
ਇਹਨੇ ਏਦਾਂ ਸੂਤ ਨਹੀਂ ਆਉਣਾ, ਕੋਈ ਨਾ ਕੋਈ ਚੱਕਰ ਚਲਾਉਣਾ ਹੀ ਪਊ।
ਹੋਰ ਸੁਣਾ ਬੇਬੇ, ਸਭ ਠੀਕ ਤਾਂ ਹੈ?
ਮੈਂ ਠੀਕ ਆ ਪੁੱਤ, ਤੂੰ ਸੁਣਾ, ਤੇਰੇ ਬਾਲ ਬੱਚੇ ਰਾਜੀ?
ਬੇਬੇ, ਸਭ ਕੁਝ ਠੀਕ ਆ।
ਬੇ ਜੱਗੀ ਪੁੱਤ, ਬਿੱਲੇ ਨੂੰ ਕਰਾ ਹਾਂ ਕਿਤੋਂ ਰਿਸ਼ਤਾ, ਕੁੜੀ ਸੋਹਣੀ ਹੋਣੀ ਚਾਹੀਦੀ ਹੈ।
ਕਿਉਂ ਨਹੀਂ ਬੇਬੇ, ਤੁਸੀਂ ਹੁਕਮ ਤਾਂ ਕਰੋ। ਪਰ ਮੇਰੀ ਨਜ਼ਰ ਵਿੱਚ ਇੱਕ ਕੁੜੀ ਹੈ, ਚੰਗੀ ਪੜ੍ਹੀ ਲਿਖੀ ਤੇ ਸਿਆਣੀ ਤੇ ਸੋਹਣੀ ਵੀ ਬਹੁਤ ਆ, ਪਰ ਹੈ ਬਹੁਤ ਗਰੀਬ ਘਰ ਦੀ। ਨਾਲੇ ਉਹਦਾ ਬਾਪ ਕਹਿੰਦਾ ਸੀ ਕਿ ਮੈਂ ਸਾਦਾ ਹੀ ਵਿਆਹ ਕਰਾਂਗਾ, ਸਮਝ ਲਓ ਚੁੰਨੀ ਚੜਾਵਾ ਹੀ ਕਰਨਗੇ।
ਵੇ ਜੱਗੀ, ਉਰਾਂ ਹੋ, ਪਹਿਲਾਂ ਮੇਰੀ ਤੂੰ ਗੱਲ ਸੁਣ। ਕੁੜੀ ਭਾਵੇਂ ਹੈਗੀ ਗਰੀਬ ਘਰ ਦੀ, ਚੁੰਨੀ ਚੜਾਵਾ ਵੀ ਚੱਲੂ, ਪਰ ਮੈਨੂੰ ਸੋਨੇ ਦੀ ਛਾਪ ਚਾਹੀਦੀ ਹੈ। ਮੇਰੇ ਵੱਲੋਂ ਹਾਂ, ਮੈਨੂੰ ਮਨਜ਼ੂਰ।
ਬੇਬੇ, ਤੁਸੀਂ ਇਹ ਕੀ ਕਹਿ ਰਹੇ ਹੋ? ਤੁਸੀਂ ਤਾਂ
ਵੇ ਜੱਗੀ, ਤੂੰ ਚੁੱਪ ਕਰ। ਮਸਾਂ ਤਾਂ ਮੈਂ ਨੂਰ ਨੂੰ ਆਪਦੇ ਵੱਸ 'ਚ ਕੀਤਾ।
ਬੇਬੇ, ਉਹ ਕਿਵੇਂ?
ਵੇ ਜੱਗੀ, ਕਿਸੇ ਨਾਲ ਗੱਲ ਨਾ ਕਰੀਂ, ਧਿਆਨ ਨਾਲ ਸੁਣ ਮੇਰੀ ਗੱਲ। ਨੂਰ, ਪਾਣੀ ਦਾ ਗਲਾਸ ਦੇਈਂ।
ਨਾ ਕੀ ਗੱਲ ਬੇਬੇ, ਹੁਣ ਤੂੰ ਉੱਠ ਕੇ ਪਾਣੀ ਵੀ ਨਹੀਂ ਪੀ ਸਕਦੀ? ਮੈਂ ਹੋਰ ਵੀ ਬਥੇਰੇ ਕੰਮ ਕਰਨੇ ਨੇ, ਵਿਹਲੀ ਥੋੜੀ ਆ ਮੈਂ ਤੁਹਾਡੇ ਲਈ। ਨੌਕਰਾਣੀ ਸਮਝ ਰੱਖਿਆ ਮੈਨੂੰ।
ਇਹਨੇ ਏਦਾਂ ਸੂਤ ਨਹੀਂ ਆਉਣਾ, ਕੋਈ ਨਾ ਕੋਈ ਚੱਕਰ ਚਲਾਉਣਾ ਹੀ ਪਊ। ਕੱਲ੍ਹ ਨੂੰ ਮੈਨੂੰ ਪੰਮੇ ਨੇ ਹਸਪਤਾਲ ਲੈ ਕੇ ਜਾਣਾ ਤਾਂ ਕਰਦੀ ਹਾਂ ਮੈਂ ਡਾਕਟਰ ਨੂੰ ਫੋਨ। ਮੈਂ ਤੁਹਾਨੂੰ ਜੋ ਦੱਸ ਰਹੀ ਹਾਂ ਨਾ, ਤੁਸੀਂ ਉਵੇਂ ਹੀ ਕਰਨਾ। ਜਿਵੇਂ ਮੈਂ ਕਹੂੰਗੀ, ਤੁਸੀਂ ਪੰਮੇ ਨਾਲ ਉਹੀ ਗੱਲ ਕਰਨੀ ਹੈ, ਬਸ। ਵੇ ਜੱਗੀ, ਕਿਸੇ ਨਾਲ ਗੱਲ ਨਾ ਕਰੀਂ।
ਅੱਜ ਮੁੰਡੇ ਵਾਲੇ ਦੇਖਣ ਆ ਰਹੇ ਨੇ ਤੇ ਸੁਮਨ ਲਈ ਇਹ ਚੌਥਾ ਰਿਸ਼ਤਾ ਹੈ ਜੋ ਉਸ ਨੂੰ ਵੇਖਣ ਆ ਰਹੇ ਨੇ। ਉਸ ਲਈ ਅੱਜ ਬਹੁਤ ਔਖਾ ਹੈ, ਵਾਰ-ਵਾਰ ਸੱਜ ਕੇ ਜਾਣਾ ਤੇ ਫਿਰ ਅੱਗੋਂ ਨਾ ਸੁਣਨਾ। ਹੇ ਵਾਹਿਗੁਰੂ, ਅੱਜ ਮੇਰੀ ਤੇ ਮੇਰੀ ਧੀ ਦੀ ਲਾਜ ਰੱਖ ਲਈਂ।
ਬੇਟਾ, ਤੂੰ ਐਵੇਂ ਵਿੱਚੇ ਛੱਡਤੀ, ਕੀ ਗੱਲ ਹੋ ਗਈ ਸੀ? ਆ ਨਾਲੇ ਤੇਰੀਆਂ ਅੱਖਾਂ ਦੇ ਆਲੇ ਦੁਆਲੇ ਜਿਹੇ ਘੇਰੇ ਬਣੇ ਪਏ ਆ। ਕੋਈ ਦਵਾਈ ਦਵਾਈ ਨਹੀਂ ਲੈਂਦੀ? ਕੀ ਹੋ ਗਿਆ? ਮੈਨੂੰ ਤਾਂ ਐਂ ਲੱਗਦਾ ਕੁੜੀ ਨੂੰ ਕੋਈ ਕਸਰ ਕੁਸਰ ਹੋਈ ਲੱਗਦੀ ਹੈ, ਕੋਈ ਬਾਹਰਲੀ ਸ਼ੈ। ਆਪਾਂ ਤਾਂ ਚੱਲ ਗਏ ਇੱਥੋਂ। ਹੈਂ?
ਕੋਈ ਨਾ ਬੇਬੇ, 2 ਮਿੰਟ ਰੁਕੋ। ਗੁਰਨਾਮ ਸਿਆਂ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੁੰਡਾ ਕੁੜੀ ਨੂੰ ਇਕੱਠੇ ਬੈਠ ਕੇ ਗੱਲ ਕਰ ਲੈਣ ਦੀਏ, ਕਿਉਂਕਿ ਜ਼ਿੰਦਗੀ ਤਾਂ ਇਹਨਾਂ ਨੇ ਕੱਟਣੀ ਆ।
ਜ਼ਰੂਰ ਵਿਚੋਲਾ ਸਾਹਿਬ, ਸਾਨੂੰ ਕੋਈ ਇਤਰਾਜ਼ ਨਹੀਂ, ਕਰ ਲੈਣ ਗੱਲਬਾਤ ਬੱਚੇ।
ਪਰ ਬਾਪੂ, ਇਹ ਕੀ ਕਹਿ ਰਿਹਾ?
ਕੋਈ ਗੱਲ ਨਹੀਂ ਪੁੱਤ, ਜ਼ਿੰਦਗੀ ਤਾਂ ਇਹਨਾਂ ਨੇ ਹੀ ਕੱਟਣੀ ਹੈ।
ਬੇਬੇ, ਮੁੰਡੇ ਕੁੜੀ ਨੂੰ ਆਪਸ 'ਚ ਮਿਲ ਲੈਣ ਦਿਓ, ਨਾਲੇ ਜੇ ਕੋਈ ਗੱਲਬਾਤ ਕਰਨੀ ਹੋਈ ਇਹਨਾਂ ਨੇ ਕਰ ਲੈਣੀ।
ਮਾਂ, ਅੱਜ ਮੈਨੂੰ ਫੇਰ ਚੌਥੀ ਵਾਰੀ ਕੋਈ ਮੁੰਡਾ ਦੇਖਣ ਆ ਰਿਹਾ ਹੈ। ਮੈਨੂੰ ਪਤਾ ਹੈ ਕਿ ਉਹਨੇ ਵੀ ਨਾ ਕਰ ਦੇਣੀ ਹੈ, ਪਰ ਫਿਰ ਵੀ ਮੈਂ ਤੇਰਾ ਦਿੱਤਾ ਹੋਇਆ ਸੂਟ ਸਵਾ ਕੇ ਪਾਇਆ ਹੈ। ਤੇਰੇ ਜਾਣ ਤੋਂ ਬਾਅਦ ਘਰ ਵਾਲੇ ਬਹੁਤ ਕਾਹਲੇ ਨੇ ਮੇਰਾ ਵਿਆਹ ਕਰਨ ਲਈ। ਉਹ ਵੀ ਤਾਂ ਆਪਦੀ ਜਗ੍ਹਾ ਸਹੀ ਨੇ। ਧੀਆਂ ਨੂੰ ਘਰ ਵਿੱਚ ਕੋਈ ਕਦੋਂ ਤੱਕ ਰੱਖ ਸਕਦਾ ਹੈ? ਮਾਂ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਮੈਂ ਵਿਆਹੀ ਜਾਣਾ ਹੈ। ਦੁੱਖ ਤਾਂ ਇਸ ਗੱਲ ਦਾ ਹੈ ਕਿ ਤੇਰੀ ਜਗ੍ਹਾ ਕੌਣ ਲਊਗਾ। ਜਦੋਂ ਦੀ ਵੀ ਤੂੰ ਰੱਬ ਕੋਲੇ ਗਈ ਹੈ, ਮੇਰੀਆਂ ਅੱਖਾਂ ਸੌਂ ਕੇ ਵੀ ਨਹੀਂ ਸੌਂਦੀਆਂ। ਮੈਂ ਡਿਪਰੈਸ਼ਨ 'ਚ ਹਾਂ। ਮੁੰਡੇ ਵਾਲੇ ਕਹਿ ਕੇ ਨਾ ਕਰ ਦਿੰਦੇ ਨੇ ਕਿ ਕੁੜੀ ਵਿਆਹ ਲਈ ਰਾਜੀ ਨਹੀਂ ਹੈ। ਕੀ ਦੱਸਾਂ, ਮੇਰੇ ਵੀ ਕੁਝ ਚਾਅ ਨੇ। ਚੰਗਾ ਮਾਂ, ਮੁੰਡੇ ਵਾਲੇ ਆ ਗਏ ਨੇ, ਮੈਂ ਫਿਰ ਦੱਸਾਂਗੀ ਕੀ ਹੋਇਆ।
ਪੈਰੀਂ ਪੈਨਾ ਮਾਂ, ਮੈਂ ਤੁਹਾਡਾ ਜਵਾਈ। ਤੁਹਾਡੀ ਕੁੜੀ ਮੈਨੂੰ ਬਹੁਤ ਪਿਆਰੀ ਲੱਗੀ। ਤੁਸੀਂ ਹੁਣ ਉਸ ਦਾ ਫਿਕਰ ਨਾ ਕਰੋ। ਮੈਂ ਹੈਗਾ ਨਾ ਮਾਂ, ਉਸ ਨੂੰ ਸੰਭਾਲ ਲਵਾਂਗਾ।
ਇਸ ਵਾਰੀ ਨਾ ਸੁਣ ਕੇ ਕਿਤੇ ਫਿਰ ਨਾ ਬਾਪੂ ਦਾ ਚਿਹਰਾ ਮੁਰਝਾ ਜਾਵੇ।
ਕੀ ਜੀ ਮੈਂ ਤੁਹਾਨੂੰ ਪਸੰਦ ਆ? ਤੁਸੀਂ ਆਪਣੇ ਲਾਈਫ ਪਾਰਟਨਰ ਵਿੱਚ ਕੀ ਗੁਣ ਦੇਖਣਾ ਪਸੰਦ ਕਰੋਗੇ? ਜੀ ਮੈਂ ਤੁਹਾਡੇ ਜਿੰਨਾ ਸੋਹਣਾ ਤਾਂ ਨਹੀਂ, ਪਰ ਜੀ ਮੈਂ ਤੁਹਾਨੂੰ ਸਾਰੀ ਉਮਰ ਖੁਸ਼ ਰੱਖੂੰਗਾ ਤੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਵੀ ਨਾਲ ਖੜੂੰਗਾ। ਇਹ ਮੈਂ ਤੁਹਾਨੂੰ ਵਾਅਦਾ ਕਰਦਾਂਗਾ।
ਮੈਂ ਤਾਂ ਬਸ ਇਹੀ ਚਾਹੁੰਦੀ ਹਾਂ ਕਿ ਮੇਰਾ ਜੀਵਨ ਸਾਥੀ ਸੋਹਣਾ ਹੋਵੇ ਜਾਂ ਨਾ ਹੋਵੇ, ਮੇਰੇ ਲਈ ਸੂਰਤ ਨਹੀਂ, ਸੀਰਤ ਜ਼ਰੂਰੀ ਹੈ। ਉਹ ਮਨ ਦਾ ਇਮਾਨਦਾਰ ਹੋਣਾ ਚਾਹੀਦਾ ਹੈ ਤੇ ਦੂਜੀ ਗੱਲ, ਉਹ ਨਸ਼ਾ ਪੱਤਾ ਨਾ ਕਰਦਾ ਹੋਵੇ ਕੋਈ ਵੀ, ਤੇ ਨਾਲੇ ਉਹ ਮੇਰੇ ਦੁੱਖ ਸੁੱਖ 'ਚ ਨਾਲ ਖੜਾ ਹੋਣਾ ਚਾਹੀਦਾ ਹੈ। ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਦੱਸ ਦਿਓਰਾ, ਫਿਰ ਕਿਵੇਂ ਲੱਗੀ ਮੇਰੀ ਹੋਣ ਵਾਲੀ ਦਰਾਣੀ? ਬੇਬੇ, ਤੁਸੀਂ ਹਾਂ ਹੀ ਕਰ ਦਿਓ।
ਵੀਰ ਜੀ, ਸਾਡੇ ਵੱਲੋਂ ਤਾਂ ਹੈਗੀ ਹਾਂ। ਦਿਨ ਤਰੀਕ ਦੇਖ ਲਓ ਭਾਈ। ਮੈਨੂੰ ਕੁੜੀ ਪਸੰਦ ਹੈ, ਜੇ ਕਹਿੰਦੇ ਹੋ ਤਾਂ ਅੱਜ ਹੀ ਲੈ ਜਾਂਦੇ ਚੁੰਨੀ ਚੜਾਵਾ ਕਰਕੇ। ਤੁਸੀਂ ਦੱਸੋ, ਸਾਡਾ ਮੁੰਡਾ ਪਸੰਦ ਆ ਤੁਹਾਨੂੰ?
ਹਾਂਜੀ ਭੈਣ ਜੀ, ਸਾਨੂੰ ਤੁਹਾਡਾ ਮੁੰਡਾ ਪਸੰਦ ਹੈ, ਪਰ ਇੱਕ ਬੇਨਤੀ ਹੈ ਜੀ ਤੁਹਾਡੇ ਅੱਗੇ। ਜੱਗੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਕਿ ਅਸੀਂ ਵਿਆਹ ਦਾ ਬਹੁਤਾ ਖਰਚਾ ਨਹੀਂ ਕਰ ਸਕਦੇ। ਭੈਣ ਜੀ, ਤੁਸੀਂ ਸਾਡੀ ਕੁੜੀ ਨੂੰ ਚੁੰਨੀ ਚੜਾ ਕੇ ਹੀ ਲੈ ਜਾਓ। ਰਹੀ ਗੱਲ ਦਾਜ ਦੀ, ਸਾਥੋਂ ਜਿੰਨਾ ਹੋ ਸਕਿਆ ਅਸੀਂ ਆਪਣੀ ਧੀ ਨੂੰ ਜ਼ਰੂਰ ਦਿਆਂਗੇ।
ਬੇਬੇ ਜੀ, ਮਾਪੇ ਆਪਣੇ ਬੱਚਿਆਂ ਤੋਂ ਕਦੇ ਪਿੱਛੇ ਨਹੀਂ ਹਟਦੇ।
ਵੀਰ ਜੀ, ਸਾਡੇ ਤੇ ਇੱਕੋ ਹੀ ਮੰਗ ਸੀ ਕਿ ਸਾਨੂੰ ਚਾਹੀਦੀ ਹੈ ਸੋਹਣੀ ਕੁੜੀ, ਉਹ ਸਾਨੂੰ ਮਿਲ ਗਈ ਹੈ। ਕਿਉਂ ਜੱਗੀ? ਤੇ ਹੁਣ ਤੁਸੀਂ ਕੁੜੀ ਨੂੰ ਤੋਰਨ ਦੀਆਂ ਤਿਆਰੀਆਂ ਕਰੋ, ਤੇ ਬਾਕੀ ਤੁਹਾਨੂੰ ਜੱਗੀ ਨੇ ਦੱਸ ਹੀ ਦਿੱਤਾ ਹੋ। ਹੂੰ।
ਭੈਣ ਜੀ, ਮੇਰੀ ਤਾਂ ਇੱਕੋ ਇੱਕ ਧੀ ਹੈ। ਮੇਰੀ ਇਹ ਇੱਛਾ ਸੀ ਕਿ ਕੁੜੀ ਨੂੰ ਘਰ ਚੰਗਾ ਮਿਲ ਜਾਏ, ਸੋ ਉਹ ਇੱਛਾ ਪੂਰੀ ਹੋ ਗਈ। ਹੋਰ ਮੈਨੂੰ ਕੀ ਚਾਹੀਦਾ?
ਤਾਂ ਬਾਪੂ ਜੀ, ਅਸੀਂ ਕਦੋਂ ਲੈ ਕੇ ਜਾਈਏ ਫਿਰ ਸੁਮਨ ਨੂੰ?
ਧੀਏ, ਇਹ ਹੁਣ ਤੁਹਾਡੀ ਅਮਾਨਤ ਹੈ, ਜਦੋਂ ਮਰਜ਼ੀ ਲੈ ਕੇ ਜਾ ਸਕਦੇ ਹੋ।
ਆਂਟੀ ਜੀ, ਭਾਵੇਂ ਤੁਸੀਂ ਅੱਜ ਹੀ ਲੈ ਜਾਓ ਸੁਮਨ ਨੂੰ।
ਪਰ ਬਾਪੂ ਜੀ, ਨਿੱਕੇ ਵੀਰੇ ਨੂੰ ਤਾਂ ਆ ਲੈਣ ਦਿਓ।
ਕੋਈ ਗੱਲ ਨਹੀਂ ਬਾਪੂ ਜੀ, ਅਸੀਂ 4 ਦਿਨ ਠਹਿਰ ਕੇ ਲੈ ਜਾਵਾਂਗੇ ਸੁਮਨ ਨੂੰ, ਨਾਲੇ ਉਦੋਂ ਤੱਕ ਤੁਹਾਡਾ ਮੁੰਡਾ ਵੀ ਆ ਜਾਊਗਾ।
ਜਿਵੇਂ ਤੁਹਾਡੀ ਮਰਜ਼ੀ ਧੀਏ, ਨਾਲੇ ਕਰਨ ਵੀ ਉਦੋਂ ਤੱਕ ਆ ਜੂ। ਇਹ ਵਿਚਾਰੀ ਵੀ ਆਪਣੇ ਵੀਰ ਨੂੰ ਮਿਲ ਲੂ। ਇਹਦੀ ਵਿਚਾਰੀ ਦੀ ਤਾਂ ਮਾਂ ਛੋਟੇ ਹੁੰਦਿਆਂ ਹੀ ਤੁਰ ਗਈ। ਇਹਨੂੰ ਮਾਂ ਤੇ ਪਿਓ ਦੋਵਾਂ ਦਾ ਪਿਆਰ ਮੈਂ ਹੀ ਦਿੱਤਾ।
ਮੈਂ ਤਾਂ ਇਹਨੂੰ ਪਹਿਲਾਂ ਹੀ ਮਗਰ ਲਾਉਣ ਨੂੰ ਫਿਰਦੀ ਹਾਂ।
ਚੰਗਾ ਵੀਰ ਜੀ, ਹੁਣ ਅਸੀਂ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਮੈਂ ਬਿੱਲਿਆ ਪੁੱਤ, ਮੇਰੀ ਤਾਂ ਇੱਕੋ ਹੀ ਤਮੰਨਾ ਸੀ ਕਿ ਮੇਰੀ ਨੂੰਹ ਸ਼ਰੀਕੇ 'ਚ ਸਾਰਿਆਂ ਤੋਂ ਸੋਹਣੀ ਤੇ ਸਿਆਣੀ ਹੋਵੇ, ਤੇ ਮੇਰੀ ਤਾਂ ਤਮੰਨਾ ਵਾਹਿਗੁਰੂ ਨੇ ਪੂਰੀ ਕਰ ਦਿੱਤੀ।
ਉਹ ਬੇਬੇ, ਸੁਮਨ ਸੋਹਣੀ ਤੇ ਸਿਆਣੀ ਤਾਂ ਹੈਗੀ ਆ, ਪਰ ਇਨਸਾਨ ਦਾ ਸੋਹਣੇ ਹੋਣ ਨਾਲੋਂ ਸਮਝਦਾਰ ਹੋਣਾ ਬਹੁਤ ਜ਼ਰੂਰੀ ਆ। ਬਾਕੀ ਰਹੀ ਗੱਲ ਰੰਗ ਰੂਪ ਦੀ, ਉਹ ਤਾਂ ਰੱਬ ਦੀ ਦੇਣ ਆ।
ਆ ਕੀਤੀ ਨਾ ਮੇਰੇ ਭਰਾ ਨੇ ਸਮਝਦਾਰੀ ਵਾਲੀ ਗੱਲ। ਮੈਂ ਤੇ ਬੇਬੇ ਨੂੰ ਕਦੇ ਦਾ ਸਮਝਾਈ ਜਾਣਾ।
ਲੈ ਪੰਮੇ ਪੁੱਤ, ਤੂੰ ਵੀ ਹੁਣ ਆ ਗਿਆ, ਠੀਕ ਹੈ? ਆਪਾਂ ਹੁਣ ਬਿੱਲੇ ਦੇ ਵਿਆਹ ਦੀ ਕਰ ਲਈਏ ਤਿਆਰੀ। ਕੀ ਕਹਿਣਾ?
ਬੇਬੇ, ਜਦੋਂ ਤੂੰ ਕਹੇਂਗੀ ਆਪਾਂ ਚੁੰਨੀ ਚੜਾ ਲਿਆਵਾਂਗੇ। ਆਪਾਂ ਕਿਹੜਾ ਮਹੂਰਤ ਕਢਾਉਣਾ ਹੈ?
ਲੈ।
ਉਹ ਨਾਲੇ ਬਾਈ, ਵਿਆਹ ਦਾ ਕੰਮ ਆਪਾਂ ਛੇਤੀ ਨਿਬੇੜ ਲਈਏ, ਫੇਰ ਮੇਰੇ ਪੇਪਰ ਵੀ ਆਈ ਜਾਂਦੇ ਆ।
ਸਹੀ ਕਿਹਾ ਇਹਨੇ।
ਲੈ ਵੇਖ ਤਾਂ ਸਹੀ ਇਹਨੂੰ ਕਿਵੇਂ ਵਿਆਹ ਦੀ ਅੱਗ ਲੱਗੀ ਆ। ਨਾ ਤੈਨੂੰ ਪੇਪਰਾਂ ਦੀ ਕਾਹਲੀ ਆ ਕਿ ਵਿਆਹ ਦੀ ਕਾਹਲੀ ਆ ਵੇ?
ਉਹ ਲੈ ਭਾਬੀ, ਮੇਰੇ ਟੈਸਟ ਆਉਣ ਵਾਲੇ ਆ, ਜੇ ਕੁਛ ਪੜੂੰ ਆ ਤਾਂ ਫੇਰ ਹੀ ਪੇਪਰਾਂ 'ਚ ਪਾਸ ਹੋਊ ਆ। ਇਸ ਕਰਕੇ ਕਹਿਣਾਗਾ ਵੀ ਜੇ ਪੇਪਰਾਂ ਤੋਂ ਪਹਿਲਾਂ ਵਿਆਹ ਹੋ ਜੇ ਤਾਂ ਸੌਖਾ ਗਾ।
ਸਹੀ।
ਪੜ੍ਹ ਲਈ, ਮੈਂ ਕਿਹੜਾ ਤੈਨੂੰ ਰੋਕਿਆ ਪੜਨ ਤੋਂ, ਜਿੰਨਾ ਮਰਜ਼ੀ ਪੜ੍ਹ ਲਈ।
ਚੱਲ ਠੀਕ ਆ ਪੁੱਤ, ਹੁਣ ਆਪਾਂ ਤਿਆਰੀ ਕਰਦੇ ਆਂ ਮੇਰੀ ਨੂੰਹ ਨੂੰ ਘਰੇ ਲਿਆਉਣ ਦੀ, ਠੀਕ ਹੈ?
ਹੈਲੋ।
ਹੈਲੋ।
ਸਤਿ ਸ੍ਰੀ ਅਕਾਲ ਬੇਬੇ ਜੀ।
ਜੱਗੀ, ਤੂੰ ਇੰਨਾ ਤਾਂ ਕਹਿ ਹੀ ਦਿੱਤਾ ਹੋਣਾ ਉਹਨਾਂ ਨੂੰ ਕਿ ਉਹ ਤਿਆਰੀ ਕਰਕੇ ਰੱਖਣ, ਅਸੀਂ ਕੁੜੀ ਨੂੰ ਲੈਣ ਆ ਰਹੇ ਹਾਂ।
ਹਾਂ ਹਾਂ ਬੇਬੇ।
ਨਾਲੇ ਤੂੰ ਮੇਰੀ ਇੱਕ ਗੱਲ ਸੁਣ ਧਿਆਨ ਨਾਲ, ਜੋ ਮੈਂ ਤੈਨੂੰ ਕਿਹਾ ਸੀ ਤੂੰ ਆਖਤਾ ਉਹਨਾਂ ਨੂੰ?
ਹਾਂ ਹਾਂ ਬੇਬੇ, ਮੈਂ ਪਹਿਲਾਂ ਹੀ ਗੁਰਨਾਮ ਨੂੰ ਕਹਿ ਦਿੱਤਾ ਸੀ।
ਮੈਨੂੰ ਤਾਂ ਪੂਰੀ ਅੱਧੇ ਤੋਲੇ ਦੀ ਛਾਪ ਚਾਹੀਦੀ ਹੈ, ਤੂੰ ਸਮਝ ਗਿਆ ਨਾ ਮੇਰੀ ਗੱਲ?
ਹਾਂ ਹਾਂ ਬੇਬੇ, ਮੈਂ ਕਹਿ ਦੂੰਗਾ।
ਚੱਲ ਮੈਂ ਰੱਖਦੀ ਹਾਂ ਹੁਣ ਫੋਨ। ਠੀਕ ਹੈ।
ਉਹ ਸਿਮਰਨ, ਪਾਣੀ ਦਾ ਗਲਾਸ ਲੈ ਕੇ ਆਈ, ਪਿਆਸ ਬਹੁਤ ਲੱਗੀ ਐ।
ਆਈ ਜੀ। ਸੁਣੋ ਜੀ, ਚੰਗਾ ਹੋਇਆ ਸੁਮਨ ਦਾ ਰਿਸ਼ਤਾ ਪੱਕਾ ਹੋ ਗਿਆ, ਨਾਲੇ ਘਰ ਦਾ ਖਰਚਾ ਬਚ ਜਾਊਗਾ।
ਸਿਮਰਨ, ਤੂੰ ਇਹ ਕਿਹੋ ਜਿਹੀ ਗੱਲਾਂ ਕਰ ਰਹੀ ਐ? ਉਹ ਮੇਰੀ ਭੈਣ ਐ।
ਮੈਂ ਗਲਤ ਕੀ ਕਹਿ ਰਹੀ ਹਾਂ? ਆਪਣੀ ਤੇ ਪਹਿਲੇ ਹੀ ਇੱਕ ਟਾਈਮ ਰੋਟੀ ਪੱਕਦੀ ਹੈ। ਘਰ ਦੀ ਜਿਹੜੀ ਥਾਂ ਹੈ ਉਹ ਵੀ ਸੁਮਨ ਦੇ ਨਾਂ ਹੈ। ਜਦੋਂ ਵਿਆਹੀ ਗਈ ਨਾ, ਉਸ ਤੋਂ ਬਾਅਦ ਤੇਰੀ ਭੈਣ ਤੈਨੂੰ ਰੰਗ ਵਿਖਾਊਗੀ। ਤੂੰ ਉਹਨੂੰ ਪੁੱਛ, ਉਹ ਜ਼ਮੀਨ ਦਾ ਹਿੱਸਾ ਤੇਰੇ ਨਾਂ ਲਵਾਊਗੀ? ਮੇਰੀ ਮੰਨੋ, ਤੁਸੀਂ ਨਾ ਇੱਕ ਵਾਰੀ ਬਾਪੂ ਨਾਲ ਗੱਲ ਕਰਕੇ ਦੇਖੋ।
ਚੱਲ ਕੋਈ ਨਾ, ਕਰਦਾ ਮੈਂ ਬਾਪੂ ਨਾਲ ਗੱਲ।
ਬਾਪੂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂ, ਦੱਸ ਪੁੱਤ, ਕੀ ਗੱਲ ਕਰਨੀ ਹੈ?
ਤੂੰ ਆਪਣੇ ਵਾਲੀ ਜ਼ਮੀਨ ਨਾ ਮੇਰੇ ਨਾਂ ਕਰਵਾ ਦੇ। ਕੱਲ ਨੂੰ ਸੁਮਨ ਦਾ ਵਿਆਹ ਹੋਣਾ ਹੈ। ਕਿਤੇ ਇਹ ਨਾ ਹੋਵੇ ਕਿ ਉਹਦੇ ਸਹੁਰੇ ਉਹਨੂੰ ਭੜਕਾ ਕੇ ਅੱਧਾ ਹਿੱਸਾ ਲੈ ਜਾਣ।
ਲਖਵਿੰਦਰ, ਤੂੰ ਇਹ ਕੀ ਕਹਿ ਰਿਹਾ ਹੈ? ਸੁਮਨ ਮੇਰੀ ਧੀ ਹੈ ਤੇ ਤੇਰੀ ਭੈਣ ਹੈ। ਉਹਨੂੰ ਆਪਾਂ ਇਦਾਂ ਕਿੱਦਾਂ ਕਹਿ ਸਕਦੇ ਹਾਂ? ਉਹ ਵਿਚਾਰੀ ਕੀ ਸੋਚੂਗੀ? ਤੂੰ ਕੁਝ ਤਾਂ ਸ਼ਰਮ ਕਰ।
ਪਰ ਬਾਪੂ।
ਤੂੰ ਇਸ ਗੱਲ ਨੂੰ ਇੱਥੇ ਹੀ ਦੱਬ ਦੇ। ਅੱਜ ਤੋਂ ਬਾਅਦ ਮੇਰੇ ਸਾਹਮਣੇ ਇਹੋ ਜਿਹੀ ਗੱਲ ਨਾ ਕਰੀ ਦੁਬਾਰਾ।
ਮੈਂ ਤੈਨੂੰ ਕਿਹਾ ਸੀ ਨਾ, ਤੇਰੀ ਭੈਣ ਨੇ ਭੜਕਾਇਆ ਹੋਣਾ ਤੇਰੇ ਬਾਪੂ ਨੂੰ। ਹੁਣ ਦੱਸ, ਮੈਂ ਕੀ ਕਹਿੰਦੀ ਸੀ ਤੈਨੂੰ? ਜਦੋਂ ਤੱਕ ਉਹਦਾ ਹਿੱਸਾ ਸਾਡੇ ਨਾਂ ਨਹੀਂ ਹੁੰਦਾ, ਉਦੋਂ ਤੱਕ ਮੈਂ ਉਹਦਾ ਵਿਆਹ ਨਹੀਂ ਹੋਣ ਦੇਣਾ। ਇਹਦੇ ਲਈ ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ।
ਵੀਰ ਜੀ, ਆ ਸੁਮਨ ਦੇ ਮੱਥੇ ਤੇ ਕੀ ਹੋ ਗਿਆ? ਅੱਜ ਤਾਂ ਵੀਰ ਜੀ ਫਿਰ ਜਾ ਰਹੇ ਹਾਂ, ਸਾਨੂੰ ਨਹੀਂ ਮਨਜ਼ੂਰ ਇਹ ਰਿਸ਼ਤਾ।
ਦੀਦੀ, ਮੈਨੂੰ ਬੇਬੇ ਦਾ ਮੂਡ ਠੀਕ ਨਹੀਂ ਲੱਗਦਾ।
ਵੇਖ ਜ਼ਬਾਨ ਕਿਵੇਂ ਲੜਾਉਂਦੀ ਐ, ਤੈਨੂੰ ਤਮੀਜ਼ ਬਿਲਕੁਲ ਨਹੀਂ।
ਕੋਈ ਨਹੀਂ, ਹੁਣ ਇਹਨੂੰ ਮੈਂ ਦੱਸਾਂਗੀ ਕਿ ਮੈਂ ਕੀ ਚੀਜ਼ ਆ।